ਬੜੀ ਮੁਸ਼ਕਲ ਮੈਂ ਆਪਣੀ ਮਿਹਨਤ ਕਰ ਕਰਕੇ ਆਪਣੇ ਬੱਚੇ ਪਾਲੇ ਸੀਗੇ। ਮੇਰੇ ਪਿੱਛੇ ਮੇਰੇ ਬੱਚੇ ਨੇ ਆਪਣੀ ਪੜ੍ਹਾਈ ਛੱਡਤੀ ਸੀਗੀ। 13 ਸਾਲ ਦੇ ਨੇ ਪੜ੍ਹਾਈ ਛੱਡਤੀ ਸੀ, 6 ਪੜ੍ਹ ਕੇ ਛੱਡਤਾ ਉਹਨੇ। ਕੰਮ ਲੱਗ ਗਿਆ ਸੀਗਾ। ਮੁੜ ਕੇ ਉਹਨੇ ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤਾ, ਕਦੀ ਵੀ ਨਹੀਂ ਕੰਮ ਕਰਨ ਦਿੱਤਾ। ਜਿਹੜਾ ਅੱਜ ਮੈਨੂੰ ਐਡੀ ਬੜੀ ਮੁਸੀਬਤ 'ਚ ਛੱਡ ਕੇ ਚਲਾ ਗਿਆ। ਬਹੁਤ ਸੁੱਖ ਦੇ ਕੇ ਗਿਆ, ਬਸ ਪੂਰਾ ਰਾਜ ਰਜਾਇਆ ਉਸਨੇ ਮੇਰੇ। ਉਹਨਾਂ ਸੁੱਖ ਦੇ ਡੈਡੀ ਨੇ ਨਹੀਂ ਮੈਨੂੰ ਦਿੱਤਾ ਜਿੰਨਾ ਉਹਨੇ ਮੈਨੂੰ ਦਿੱਤਾ। ਮੈਂ ਕਦੀ ਇੱਕ 100 ਰੁਪਏ ਦਾ ਸੂਟ ਨਹੀਂ ਲੈ ਕੇ ਦੇਖਿਆ ਸੀ ਕਿੱਦਾਂ ਪਾਈਦਾ, ਔਰ ਉਹਨੇ ਮੇਰੀ ਸਾਰੀ ਖੁਆਇਸ਼ਾਂ ਪੂਰੀ ਕੀਤੀ ਹੈ, ਬੱਚਿਆਂ ਦੀ ਹਰ ਇੱਕ ਖੁਆਇਸ਼ ਪੂਰੀ ਕੀਤੀ। ਪਰ ਅੱਜ ਸਾਨੂੰ ਅਸਮਾਨ ਦਿਖਾ ਕੇ ਨਾ ਥੱਲੇ ਸੁੱਟ ਕੇ ਚਲਾ ਗਿਆ। ਇਸ ਟਾਈਮ ਸਾਡਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲ ਰਿਹਾ।
ਦੀਪਕ ਜੀ ਜਿਹੜੇ ਹੈਗੇ ਕਾਫੀ ਲੋਕਾਂ ਦੀ ਹੈਲਪ ਵੀ ਕਰਦੇ ਸੀ।
ਬਹੁਤ ਹੈਲਪ ਕਰਦਾ ਸੀ, ਪਤਾ ਨਹੀਂ ਉਹਦੇ ਹੀ ਹੈਲਪ ਲੋਕੀ ਦਿੱਤੇ ਹੋਏ ਸਾਨੂੰ ਹੈਲਪ ਕਰ ਰਿਹਾ ਇਸ ਟਾਈਮ।
ਜੀ।
ਕੋਈ ਉਹਦੀ ਬੁਰਾਈ ਨਹੀਂ ਕਰੂਗਾ, ਕਿਸੇ ਨੂੰ ਵੀ ਜਾ ਕੇ ਪੁੱਛ ਲਓ, ਇੰਨਾ ਚੰਗਾ ਸੀ, ਸਾਰੇ ਦੁਨੀਆ ਉਹਨੂੰ ਇੰਨਾ ਚੰਗਾ ਦੱਸਦੀ ਹੈ ਵੀ ਬਹੁਤ ਅੱਛਾ ਸੀਗਾ।
ਜੀ।
ਉਹਦੇ ਮੂੰਹ ਨੂੰ ਸਾਡੇ ਬੱਚੇ ਅੱਜ ਰੋਟੀ ਖਾ ਰਹੇ ਆ, ਲੋਕੀ ਜਿਹੜੇ ਸਾਡੀ ਮਾੜੀ ਮੋਟੀ ਹੈਲਪ ਜੋ ਕਰ ਰਹੇ ਆ।
ਜੇ ਬੈਠੇ ਗੱਲਾਂ ਕਰਦੇ ਆ, ਕਿਉਂਕਿ ਕਦੇ ਵੀ ਬੱਚਿਆਂ ਨੂੰ ਮਾਪਿਓ ਨਹੀਂ ਭੁੱਲਦੇ ਹੁੰਦੇ ਹੈਗੇ, ਤੁਹਾਡੇ ਨਾਲ ਤਾਂ ਆਪਣੇ ਮਾਪਿਓ ਬਾਰੇ ਗੱਲਾਂ ਕਰਦੇ ਹੋਣਗੇ।
ਬਹੁਤ ਸੋਚਦੇ ਆ, ਛੋਟੀ ਵਾਲੀ ਜ਼ਿਆਦਾ ਯਾਦ ਕਰਦੀ ਹੈ, ਮੁੰਡਾ ਬਹੁਤ ਯਾਦ ਕਰਦਾ।
ਜੀ।
ਮੇਰੇ ਪਾਪਾ ਗੰਦੇ ਸਾਨੂੰ ਛੱਡ ਕੇ ਚਲੇ ਗਏ। ਉਦੋਂ ਉਹਦੀ ਖੁਆਇਸ਼ ਸੀ, ਉਹ ਤਾਂ ਕਹਿੰਦਾ ਮੈਂ ਮੁੰਡੇ ਨੂੰ ਬਾਹਰ ਭੇਜਣਾ।
ਜੀ।
ਬਾਹਰ ਗੱਲ ਵੀ ਕੀਤੀ ਹੋਈ ਸੀ ਬੰਦੇ ਨਾਲ, ਉਹ ਕਹਿੰਦਾ ਤੂੰ 10 ਪੜ੍ਹਾ ਲੈ ਮੁੰਡਾ, ਬਾਕੀ ਮੈਂ ਆਪੇ ਕਰਾਂਗਾ, ਮੈਂ ਕੁੜੀ ਨੂੰ ਇੱਦਾਂ ਬਣਾਵਾਂਗਾ, ਡਾਕਟਰ ਬਣਾਵਾਂਗਾ, ਮੈਂ ਕੁੜੀ ਨੂੰ ਬਾਹਰ ਭੇਜਾਂ।
ਹੂੰ।
ਉਹਦੀ ਬਹੁਤ ਖੁਆਇਸ਼ਾਂ ਸੀਗੀ।
ਅਸੀਂ ਬੜੀ ਮੁਸ਼ਕਿਲ ਵਿੱਚ ਆ ਗਏ ਸੀ, ਤਾਂ ਪਾਪਾ ਨੇ ਜਿਨ੍ਹਾਂ ਦੀ ਹੈਲਪ ਕੀਤੀ, ਉਹਨਾਂ ਨੇ ਵੀ ਸਾਡੀ ਹੈਲਪ ਕੀਤੀ ਅਤੇ ਇਹ ਵੀ ਥੋੜ੍ਹਾ ਦਿਨ ਕੰਮ 'ਤੇ ਲੱਗਿਆ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ City Home News ਚੈਨਲ, ਮੈਂ ਮਨਦੀਪ। ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਇੱਕ ਆਂਟੀ ਦੇ ਕੋਲ, ਜਿਨ੍ਹਾਂ ਦੀ ਸਟੋਰੀ ਤੁਸੀਂ ਵੀ ਜਾਣ ਕੇ ਬਹੁਤ ਜ਼ਿਆਦਾ ਭਾਵੁਕ ਹੋ ਜਾਓਗੇ। ਆਂਟੀ ਦੇ ਸੁਪਨੇ ਹੁੰਦੇ ਆ ਕਿ ਬਚਪਨ ਤੋਂ ਵੱਡੇ ਹੁੰਦੇ ਆ, ਵਿਆਹ ਹੁੰਦਾ ਆ, ਵਿਆਹ ਤੋਂ ਬਾਅਦ ਆਂਟੀ ਦੇ ਬੱਚੇ ਹੁੰਦੇ ਆ, ਬੱਚਿਆਂ ਦਾ ਚਾਅ ਹੁੰਦਾ ਆ ਮਾਵਾਂ ਨੂੰ ਕਿ ਮੈਂ ਪੁੱਤ ਦਾ ਵਿਆਹ ਕਰਨਾ ਆ। ਪੁੱਤ ਦਾ ਵਿਆਹ ਹੁੰਦਾ ਆ, ਵਿਆਹ ਕਰਨ ਤੋਂ ਬਾਅਦ ਚਾਵਾਂ ਲਾਡਾਂ ਦੇ ਨਾਲ ਘਰ ਦੇ ਵਿੱਚ ਨੂੰਹ ਨੂੰ ਲਿਆਂਦੇ ਆ। ਨੂੰਹ ਨੂੰ ਲਿਆਉਣ ਤੋਂ ਬਾਅਦ ਕੀ ਹੁੰਦਾ ਏ, ਆਂਟੀ ਤੋਂ ਜਾਣਦੇ ਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਇਸ ਤਰ੍ਹਾਂ
ਕੀ ਗੱਲ ਹੋਈ ਸੀਗੀ ਲਾਈਫ ਦੇ ਵਿੱਚ, ਅੱਜ ਇੱਥੇ ਪਹੁੰਚ ਗਏ?
ਮੈਂ ਬਿਆਨ ਨਹੀਂ ਕਰ ਸਕਦੀ। ਮੇਰਾ ਬੱਚਾ ਬਹੁਤ ਅੱਛਾ ਸੀਗਾ। ਅੱਜ ਪੂਰਾ 1 ਸਾਲ ਹੋ ਗਿਆ ਹੈਗਾ ਉਹਨਾਂ ਨੂੰ।
ਅੱਜ ਦੇ ਦਿਨ ਉਹਨਾਂ ਦੀ ਡੈਥ ਹੋਈ ਹੈ। ਬਸ 2 ਦਿਨ ਤਕਲੀਫ ਹੋਈ, ਤੀਜੇ ਦਿਨ ਪੂਰਾ ਹੋ ਗਏ। 4 ਬੱਚੇ ਮੇਰੇ ਛੱਡ ਗਿਆ। 1.5 ਸਾਲ ਪਹਿਲਾਂ ਉਹਨਾਂ ਦੀ ਪਤਨੀ ਪੂਰੀ ਹੋ ਗਈ ਸੀਗੀ।
ਆਂਟੀ ਜੀ, ਦੱਸ ਸਕਦੇ ਹੋ ਕਿ ਕਿੱਦਾਂ ਬੱਚੇ ਦਾ ਵਿਆਹ ਹੋਇਆ ਵਾ, ਕਿੱਦਾਂ ਲਾਈਫ ਸ਼ੁਰੂ ਤੋਂ ਲੈ ਕੇ ਹੁਣ ਤੱਕ ਨਿਕਲੀ ਹੈ? ਕਿਉਂਕਿ ਇਹ ਉਸ ਬੱਚੇ ਦਾ ਬਚਪਨ ਤੋਂ ਲੈ ਕੇ ਹੁਣ ਤੱਕ ਤੁਹਾਡੇ ਲਈ ਜਿਹੜੇ ਨਿੱਕੇ ਨਿੱਕੇ ਪਲ ਹੋਊਗੇ, ਬਹੁਤ ਹੀ ਜ਼ਰੂਰੀ ਹੁੰਦੇ ਆ, ਉਹ ਬਹੁਤ ਹੀ ਯਾਦਗਾਰ ਹੁੰਦੇ ਆ। ਉਹ ਪਲ ਕਿੱਦਾਂ ਦੇ ਸੀਗੇ?
ਉਹ ਵੀ ਬੜੀ ਮੁਸ਼ਕਲ ਮੈਂ ਕੱਟੇ ਹੈਗੇ।
ਹੂੰ।
ਬੜੀ ਮੁਸ਼ਕਲ ਮੈਂ ਆਪਣੀ ਮਿਹਨਤ ਕਰ ਕਰਕੇ ਆਪਣੇ ਬੱਚੇ ਪਾਲੇ ਸੀਗੇ। ਮੇਰੇ ਪਿੱਛੇ ਮੇਰੇ ਬੱਚੇ ਨੇ ਆਪਣੀ ਪੜ੍ਹਾਈ ਛੱਡਤੀ ਸੀਗੀ।
ਜੀ।
ਮੈਂ ਕੰਮ ਕਰਨ ਜਾਂਦੀ ਸੀ, ਕਹਿੰਦੇ ਮੇਰੀ ਮੰਮੀ ਕੰਮ ਕਰਨ ਜਾਂਦੀ ਹੈ। ਉਹ ਪੜ੍ਹਾਈ ਛੱਡ ਕੇ ਉਹ ਕੰਮ ਲੱਗ ਗਿਆ ਸੀਗਾ।
ਕਿੰਨੇ ਕੁ ਸਾਲ ਦੇ ਸੀਗੇ ਭਾਜੀ ਜਦੋਂ ਤੁਸੀਂ ਜੋਬ?
13 ਸਾਲ ਦੇ ਨੇ ਪੜ੍ਹਾਈ ਛੱਡਤੀ ਸੀ, 6 ਪੜ੍ਹ ਕੇ ਛੱਡਤਾ ਉਹਨੇ, ਕੰਮ ਲੱਗ ਗਿਆ ਸੀਗਾ।
ਹੂੰ।
ਮੁੜ ਕੇ ਉਹਨੇ ਮੈਨੂੰ ਕੋਈ ਕੰਮ ਨਹੀਂ ਕਰਨ ਦਿੱਤਾ, ਕਦੀ ਵੀ ਨਹੀਂ ਕੰਮ ਕਰਨ ਦਿੱਤਾ।
ਅੱਛਾ ਜੀ।
ਜਿਹੜਾ ਅੱਜ ਮੈਨੂੰ ਐਡੀ ਬੜੀ ਮੁਸੀਬਤ 'ਚ ਛੱਡ ਕੇ ਚਲਾ ਗਿਆ।
ਕੀ ਗੱਲ ਕੀ ਹੋਈ ਸੀਗੀ ਕਿ ਇੱਦਾਂ ਉਹ ਇੱਕੋ ਦਮ ਇੱਦਾਂ ਹੋ ਜਾਂਦਾ ਆ ਕਿ?
ਬਸ ਪਹਿਲੇ ਉਹਦੀ ਘਰ ਵਾਲੀ ਪੂਰੀ ਹੋਈ 1.5 ਸਾਲ ਪਹਿਲੇ।
ਹੂੰ।
ਉਹਦਾ ਜ਼ਿਆਦਾ ਦਿਲ 'ਚ ਦੁੱਖ ਰੱਖਦਾ ਸੀਗਾ ਵੀ ਮੇਰੇ ਬੱਚੇ ਕਿੱਦਾਂ ਪਲੂਗੇ, ਕੀ ਹੋਵੇਗਾ।
ਹੂੰ।
ਉਹਨੂੰ ਬੜਾ ਸਮਝਾਉਂਦੇ ਸੀ ਵੀ ਤੂੰ ਉਹਦਾ ਪਿੱਛਾ ਨਾ ਕਰ, ਪਰ ਉਹਨੂੰ ਨਹੀਂ।
ਕੀ ਨਾਮ ਸੀਗਾ ਤੁਹਾਡੇ ਬੇਟੇ ਦਾ?
ਦੀਪਕ ਕੁਮਾਰ ਸੀਗਾ।
ਦੀਪਕ ਜੀ ਦੀ ਮੈਰਿਜ ਹੁੰਦੀ ਹੈ, ਮੈਰਿਜ ਤੋਂ ਲੈ ਕੇ ਉਹਨਾਂ ਦੇ ਬੱਚੇ ਹੁੰਦੇ ਆ, ਬੱਚਿਆਂ ਤੱਕ ਉਹਨਾਂ ਦਾ ਸਫ਼ਰ ਕਿੱਦਾਂ ਦਾ ਸੀਗਾ, ਕੀ ਕੀ ਉਹਨਾਂ ਦੇ ਪ੍ਰੋਬਲਮਾਂ ਸੀਗੀਆਂ?
ਬਹੁਤ ਵਧੀਆ ਚੱਲ ਰਿਹਾ ਸੀਗਾ। ਥੋੜ੍ਹਾ ਦਿਨ ਤਾਂ ਉਹਨਾਂ ਦੇ ਘਰ ਵਾਲੀ ਬਿਮਾਰ ਰਹਿੰਦੀ ਸੀਗੀ, ਪਿੱਤੇ 'ਚ ਪੱਥਰੀ ਸੀ, ਉਹਦਾ ਆਪਰੇਸ਼ਨ ਕਰਾਇਆ ਸੀਗਾ।
ਹੂੰ। ਜੀ।
ਉਹਦਾ ਨਹੀਂ, ਉਹ ਰਾਤ ਨੂੰ ਪੂਰੇ ਹੋ ਗਏ। 7 ਵਜੇ ਆਪਰੇਸ਼ਨ ਹੋਇਆ, ਰਾਤ ਨੂੰ 12-1 ਵਜੇ ਪੂਰੇ ਹੋ ਗਏ ਆ।
ਅੱਛਾ ਜੀ।
ਉਸ ਤੋਂ ਬਾਅਦ ਆਪ ਵੀ ਇੰਨਾ ਬਿਮਾਰ ਰਹਿਣ ਲੱਗ ਗਿਆ ਸੀਗਾ।
ਜੀ।
ਪਰ 1.5 ਸਾਲ ਬਾਅਦ ਉਹ ਛਾਤੀ 'ਚ ਦਰਦ ਉੱਠਿਆ।
ਹੂੰ।
ਅੱਜ ਦੇ ਦਿਨ 6 ਮਈ ਨੂੰ ਪੂਰਾ ਹੋ ਗਿਆ।
ਜੀ।
ਹੁਣ ਸਾਨੂੰ ਪਤਾ 1 ਸਾਲ ਕੀਤਾ ਅਸੀਂ ਕੱਟ ਰਹੇ ਬੱਚਿਆਂ ਨਾਲ।
ਮਤਲਬ ਕਿ ਅੱਜ ਦੇ ਦਿਨ ਉਹਨਾਂ ਦੀ ਡੈਥ ਹੋਈ ਸੀਗੀ।
ਡੈਥ ਹੋ ਗਈ ਸੀਗੀ।
ਠੀਕ ਹੈ ਜੀ।
4 ਤਰੀਕ ਨੂੰ ਬਿਮਾਰ ਹੋਏ ਸੀਗੇ, ਅਟੈਕ ਪਿਆ, ਇੱਕ ਲੱਤ ਇੱਕ ਬਾਂਹ ਰਹਿ ਗਈ।
ਹੂੰ। ਹੂੰ।
ਹਸਪੀਟਲ ਲੈ ਗਏ, ਉਹਨਾਂ ਨੇ ਬਹੁਤ ਕੁਝ ਡੈੱਡ ਕਰਤਾ ਉਹਦਾ। ਕਹਿੰਦਾ ਦਿਮਾਗ ਵੀ ਡੈੱਡ ਹੋ ਗਿਆ ਤੇ ਗੁਰਦੇ ਡੈੱਡ ਹੋ ਗਏ, ਸਭ ਕੁਛ ਇੱਕ ਦਿਨ 'ਚ ਸਭ ਕੁਛ ਡੈੱਡ ਕਰਕੇ ਰੱਖਤਾ ਉਹਨਾਂ।
ਹੂੰ। ਕਿਹੜੀਆਂ ਚੀਜ਼ਾਂ ਆ ਬਚਪਨ ਦੇ ਵਿੱਚ ਦੀਪਕ ਜੀ ਦੀਆਂ ਯਾਦ ਆਉਂਦੀਆਂ ਹੋਣੀਆਂ ਅੱਜ, ਜਿਹੜੀਆਂ ਉਹ ਬਚਪਨ ਦੇ ਵਿੱਚ ਤੁਹਾਨੂੰ ਕਹਿੰਦੇ ਹੋਣਗੇ? ਕੁਝ ਗੱਲਾਂ ਅਜਿਹੀਆਂ ਹੁੰਦੀਆਂ ਮਾਂ ਨੂੰ ਜਿਹੜੀਆਂ ਚੇਤੇ ਨਹੀਂ ਭੁੱਲਦੀਆਂ।
ਉਹ ਤਾਂ ਬਹੁਤ ਮੈਨੂੰ ਬਹੁਤ ਸੁੱਖ ਦੇ ਕੇ ਗਿਆ, ਬਸ ਪੂਰਾ ਰਾਜ ਰਜਾਇਆ ਉਸਨੇ ਮੇਰੇ। ਉਹਨਾਂ ਸੁੱਖ ਦੇ ਡੈਡੀ ਨੇ ਨਹੀਂ ਮੈਨੂੰ ਦਿੱਤਾ ਜਿੰਨਾ ਉਹਨੇ ਮੈਨੂੰ ਦਿੱਤਾ।
ਜੀ।
ਡੈਡੀ ਦੀ ਉਮਰ 'ਚ ਮੈਂ ਕਦੀ ਇੱਕ 100 ਰੁਪਏ ਦਾ ਸੂਟ ਨਹੀਂ ਲੈ ਕੇ ਦੇਖਿਆ ਸੀ ਕਿੱਦਾਂ ਪਾਈਦਾ, ਔਰ ਉਹਨੇ ਮੇਰੀ ਸਾਰੀ ਖੁਆਇਸ਼ਾਂ ਪੂਰੀ ਕੀਤੀ ਹੈ, ਬੱਚਿਆਂ ਦੀ ਹਰ ਇੱਕ ਖੁਆਇਸ਼ ਪੂਰੀ ਕੀਤੀ।
ਜੀ। ਹੂੰ।
ਪਰ ਅੱਜ ਸਾਨੂੰ ਅਸਮਾਨ ਦਿਖਾ ਕੇ ਨਾ ਥੱਲੇ ਸੁੱਟ ਕੇ ਚਲਾ ਗਿਆ।
ਇਸ ਟਾਈਮ ਸਾਡਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲ ਰਿਹਾ।
ਤੁਹਾਡੇ ਆਸ-ਪਾਸ ਲੋਕਾਂ ਤੋਂ ਇਹ ਵੀ ਸੁਣਿਆ ਵਾ ਕਿ ਦੀਪਕ ਜੀ ਜਿਹੜੇ ਹੈਗੇ ਕਾਫੀ ਲੋਕਾਂ ਦੀ ਹੈਲਪ ਵੀ ਕਰਦੇ ਸੀ।
ਬਹੁਤ ਹੈਲਪ ਕਰਦਾ ਸੀ, ਪਤਾ ਨਹੀਂ ਉਹਦੀ ਹੈਲਪ ਲੋਕੀ ਦਿੱਤੇ ਹੋਏ ਸਾਨੂੰ ਹੈਲਪ ਕਰ ਰਿਹਾ ਇਸ ਟਾਈਮ।
ਜੀ।
ਕੋਈ ਉਹਦੀ ਬੁਰਾਈ ਨਹੀਂ ਕਰੂਗਾ, ਕਿਸੇ ਨੂੰ ਵੀ ਜਾ ਕੇ ਪੁੱਛ ਲਓ, ਇੰਨਾ ਚੰਗਾ ਸੀ, ਸਾਰੇ ਦੁਨੀਆ ਉਹਨੂੰ ਇੰਨਾ ਚੰਗਾ ਦੱਸਦੀ ਹੈ ਵੀ ਬਹੁਤ ਅੱਛਾ ਸੀਗਾ।
ਜੀ।
ਉਹਦੇ ਮੂੰਹ ਨੂੰ ਸਾਡੇ ਬੱਚੇ ਅੱਜ ਰੋਟੀ ਖਾ ਰਹੇ ਆ, ਲੋਕੀ ਜਿਹੜੇ ਸਾਡੀ ਮਾੜੀ ਮੋਟੀ ਹੈਲਪ ਜੋ ਕਰ ਰਹੇ ਆ, ਉਹਦੇ ਮੂੰਹ ਨੂੰ ਹੀ ਕਰ ਰਹੇ ਹੈਗੇ।
ਜੀ। ਦੀਪਕ ਜੀ ਕੀ ਕੰਮ ਕਰਦੇ ਸੀਗੇ ਕਿ ਉਹਨਾਂ ਨੇ ਜਦੋਂ 13 ਸਾਲ ਦੀ ਉਮਰ ਦੇ ਵਿੱਚ ਪੜ੍ਹਾਈ ਛੱਡੀ ਹੈ ਤਾਂ ਕੀ ਕੰਮ ਉਹਨਾਂ ਨੇ ਸਟਾਰਟ ਕੀਤਾ ਜਿਹਦੇ ਨਾਲ ਘਰ ਦਾ ਖਰਚਾ ਵਗੈਰਾ ਵਧੀਆ ਚੱਲਦਾ?
ਉਹਨਾਂ ਨੇ ਪਹਿਲੇ ਸਿਲਾਈ ਦਾ ਕੰਮ ਸ਼ੁਰੂ ਕੀਤਾ, ਸਕੂਲ ਡਰੈਸ ਸੀਂਦੇ ਸੀਗੇ।
ਜੀ। ਜੀ।
ਬਾਕੀ ਹੋਰ ਵੀ ਬਹੁਤ ਮਿਹਨਤ ਕੀਤੀ ਉਹਨੇ, ਰਿਕਸ਼ਾ ਵੀ ਚਲਾਇਆ ਵੀ ਆਪਣੇ ਘਰ ਚਲਾਉਣ ਵਾਸਤੇ, ਭੈਣ ਭਾਈ ਪਾਲਣ ਵਾਸਤੇ ਬੜੀ ਮਿਹਨਤ ਕੀਤੀ ਹੈ।
ਹੂੰ। ਜੀ।
ਹੁਣ ਥੋੜ੍ਹਾ ਜਿਹਾ ਉਹਦਾ ਆ ਕੇ ਕੰਮ ਸੈਟਿੰਗ ਹੋਈ ਸੀਗੀ ਅਤੇ ਹੁਣ ਰੱਬ ਨੇ ਉਹਨੂੰ ਚੱਕ ਲਿਆ।
ਜੀ।
ਹੁਣ ਥੋੜ੍ਹਾ ਬੱਚੇ ਰੱਜ ਕੇ ਰੋਟੀ ਖਾਣ ਲੱਗੇ ਸੀਗੇ।
ਜੀ।
ਬਾਕੀ ਤੰਗੀ ਅਸੀਂ ਬੜੀ ਉਠਾਈ ਹੈ ਸਾਰੀ ਉਮਰ 'ਚ ਬਹੁਤ। ਹੁਣ ਮੁੰਡੇ ਨੇ ਸਾਨੂੰ ਰਾਜ ਰਜਾਇਆ ਸੀ, ਬਹੁਤ ਕੁਛ ਕੀਤਾ ਮੁੰਡੇ ਨੇ ਸਾਡੇ ਵਾਸਤੇ।
ਹੂੰ। ਦੀਪਕ ਜੀ ਦੇ ਕਿੰਨੇ ਬੱਚੇ ਨੇ ਜਦੋਂ ਕਿ ਉਹਨਾਂ ਦੀ ਡੈਥ ਤੋਂ ਬਾਅਦ ਜਿਹੜੇ ਤੁਸੀਂ ਇਸ ਟਾਈਮ ਪਾਲ ਰਹੇ ਹੋ?
4 ਬੱਚੇ ਨੇ, 2 ਕੁੜੀਆਂ 2 ਮੁੰਡੇ ਹੈਗੇ।
ਹਾਂ, ਚਾਰਾਂ ਬੱਚਿਆਂ ਦਾ ਨਾਮ ਦੱਸ ਸਕਦੇ ਹੋ ਤੇ ਕੀ ਕੀ ਉਮਰ ਹੈਗੀ ਆ?
ਇੱਕ ਪਲਕ ਹੈਗੀ, ਉਹ 12 ਸਾਲ ਦੀ ਹੈਗੀ।
ਜੀ, ਸਭ ਤੋਂ ਵੱਡੀ ਬੇਟੀ।
ਹਾਂਜੀ।
ਜੀ।
ਇੱਕ ਲਕਸ਼ ਹੈ, ਉਹ 11 ਸਾਲ ਦਾ ਹੈਗਾ।
ਜੀ।
ਇੱਕ ਰੁਚਿਕਾ 6 ਸਾਲ ਦੀ ਹੈ।
ਜੀ।
ਇੱਕ ਪਰਮ ਕੁਮਾਰ ਹੈ ਜਿਹੜਾ ਕਿ ਇਸ ਟਾਈਮ 3 ਸਾਲ ਦਾ ਹੈਗਾ।
ਜੀ। ਤੇ ਇਹਨਾਂ ਦੀਆਂ ਹੁਣ ਤੁਹਾਡੇ ਜਿੱਦਾਂ ਬੇਟੇ ਚਲੇ ਜਾਂਦੇ ਆ, ਉਸ ਤੋਂ ਬਾਅਦ ਤੁਸੀਂ ਵੀ ਕੰਮ ਸ਼ੁਰੂ ਕਰ ਦਿੰਦੇ ਹੋ ਦੁਬਾਰਾ ਕਰਨਾ, ਤੇ ਉਹਦੇ ਵਿੱਚ ਕੀ ਹੁੰਦਾ ਹੈਗਾ ਕਿ ਜਿਹੜੀ ਤੁਹਾਡੇ ਖਾਣ ਪੀਣ ਦੀ ਹੈਲਪ ਉਹ ਕਿੱਦਾਂ ਹੁੰਦੀ ਹੈ, ਬੱਚਿਆਂ ਦੇ ਪੜ੍ਹਾਈ ਦਾ ਖਰਚਾ ਕਿੱਦਾਂ ਮੈਨੇਜ ਹੁੰਦਾ ਹੈ?
ਪੜ੍ਹਾਈ ਦਾ ਖਰਚਾ ਨਾ ਗੌਰਮੈਂਟ 'ਚ ਪੜ੍ਹਦੇ ਹੈਗੇ, ਕੋਈ ਕਾਪੀਆਂ ਲੈ ਦਿੰਦਾ ਹੈਗਾ, ਕੋਈ ਕੁਛ ਥੋੜ੍ਹਾ ਬਹੁਤਾ ਰਾਸ਼ਨ ਪਾਣੀ ਦੇ ਦਿੰਦਾ, ਕੋਈ ਕੈਸ਼ ਵੀ ਦੇ ਦਿੰਦਾ 150 ਰੁਪਈਆ।
ਜੀ। ਜੀ। ਜੀ।
ਚੱਲ ਬੱਚੇ ਦੇ ਹੱਲੇ ਗੁਜ਼ਾਰਾ ਚੱਲੀ ਜਾ ਰਿਹਾ ਹੈਗਾ।
ਜੀ।
ਬਾਕੀ ਹੁਣ ਅੱਗੇ ਦਾ ਪਤਾ ਨਹੀਂ ਕਿੱਦਾਂ ਗੁਜ਼ਾਰਾ ਹੋਣਾ ਕਿੱਦਾਂ ਨਹੀਂ। ਹਾਲੇ ਤੱਕ ਤਾਂ 1 ਸਾਲ ਤੋਂ ਹੋ ਗਿਆ, ਚੱਲ ਬੱਚੇ ਖਾ ਰਹੇ ਰੋਟੀ।
ਜੀ। ਜੀ।
ਹੁਣ ਸਾਰੀ ਉਮਰ ਤੋਂ ਕੋਈ ਹੈਲਪ ਵੀ ਨਹੀਂ ਕਰਨਾ ਕਿਸੇ ਨੇ। ਹੁਣ ਅੱਗੇ ਦੀ
ਬੱਚੇ ਬੈਠੇ ਗੱਲਾਂ ਕਰਦੇ ਆ ਕਿਉਂਕਿ ਕਦੇ ਵੀ ਬੱਚਿਆਂ ਨੂੰ ਮਾਂ ਪਿਓ ਨਹੀਂ ਭੁੱਲਦੇ ਹੁੰਦੇ ਹੈਗੇ, ਤੁਹਾਡੇ ਨਾਲ ਤਾਂ ਆਪਣੇ ਮਾਂ ਪਿਓ ਬਾਰੇ ਗੱਲਾਂ ਕਰਦੇ ਹੋਣਗੇ।
ਬਹੁਤ ਸੋਚਦੇ ਆ, ਛੋਟੀ ਵਾਲੀ ਜ਼ਿਆਦਾ ਯਾਦ ਕਰਦੀ ਹੈ, ਮੁੰਡਾ ਬਹੁਤ ਯਾਦ ਕਰਦਾ।
ਜੀ।
ਮੇਰੇ ਪਾਪਾ ਗੰਦੇ ਸਾਨੂੰ ਛੱਡ ਕੇ ਚਲੇ ਗਏ।
ਚਲੋ ਕੋਈ ਗੱਲ ਨਹੀਂ, ਰੋਵੋ ਨਾ, ਰੋਣ ਨਾਲ ਕੁਛ ਨਹੀਂ, ਉਹ ਜਿਨ੍ਹਾਂ ਦੇ ਜਿੰਨੀ ਲਿਖੀ ਹੁੰਦੀ ਆ ਉਨੀ ਭੋਗ ਕੇ ਚਲੇ ਜਾਂਦੇ ਆ। ਇਹਨਾਂ ਬੱਚਿਆਂ ਬਾਰੇ ਤੁਸੀਂ ਹੁਣ ਅੱਗੇ ਦੀ ਕਿਹੋ ਜਿਹੀ ਹੈਲਪ ਚਾਹੁੰਦੇ ਹੋ?
ਮੈਂ ਕਿਹਾ ਮੇਰੇ ਬੱਚੇ ਨੂੰ ਅੱਛੀ ਪੜ੍ਹਾਈ ਮਿਲਣੀ ਚਾਹੀਦੀ ਹੈ, ਇਹਨਾਂ ਦਾ ਗੁਜ਼ਾਰਾ ਅੱਛਾ ਖਾਣ ਪੀਣ ਦਾ ਹੋਣਾ ਚਾਹੀਦਾ।
ਜੀ।
ਚੱਲ ਬੱਚੇ ਕਿਸੇ ਤਰ੍ਹਾਂ ਵੱਡੇ ਹੋ ਜਾਏਂਗੇ, ਚੱਲ ਆਪਣਾ ਕਮਾਵਾਂਗੇ ਖਾਵਾਂਗੇ। ਹਾਲੇ ਤਾਂ 2-4 ਸਾਲ ਮੈਨੂੰ ਮਦਦ ਚਾਹੀਦੀ ਹੈ ਬੱਚਿਆਂ ਦੀ।
ਦੀਪਕ ਜੀ ਨੇ ਤੁਹਾਡੇ ਨਾਲ ਗੱਲਾਂ ਤਾਂ ਜ਼ਰੂਰ ਕੀਤੀਆਂ ਹੋਣੀਆਂ ਕਿ ਮੈਂ ਆਪਣੇ ਬੱਚਿਆਂ ਨੂੰ ਇੱਦਾਂ ਪੜ੍ਹਾਉਣਾ ਆ, ਆਹ ਬਣਾਉਣਾ ਆ।
ਬਹੁਤ ਉਹਦੀ ਖੁਆਇਸ਼ ਸੀ, ਉਹ ਤਾਂ ਕਹਿੰਦਾ ਮੈਂ ਮੁੰਡੇ ਨੂੰ ਬਾਹਰ ਭੇਜਣਾ।
ਜੀ।
ਬਾਹਰ ਗੱਲ ਵੀ ਕੀਤੀ ਹੋਈ ਸੀ ਬੰਦੇ ਨਾਲ, ਉਹ ਕਹਿੰਦਾ ਤੂੰ 10 ਪੜ੍ਹਾ ਲੈ ਮੁੰਡਾ, ਬਾਕੀ ਮੈਂ ਆਪੇ ਕਰਾਂਗਾ, ਮੈਂ ਕੁੜੀ ਨੂੰ ਇੱਦਾਂ ਬਣਾਵਾਂਗਾ, ਡਾਕਟਰ ਬਣਾਵਾਂਗਾ, ਮੈਂ ਕੁੜੀ ਨੂੰ ਬਾਹਰ ਭੇਜਾਂ।
ਹੂੰ
ਉਹਦੀ ਬਹੁਤ ਖੁਆਇਸ਼ਾਂ ਸੀਗੀ,
ਹੂੰ ਕਿਤੇ ਨਾ ਕਿਤੇ ਉਹ ਚਾਅ ਸਾਰੇ ਵਿੱਚ ਹੀ ਰਹਿ ਗਏ।
ਵਿੱਚ ਹੀ ਰਹਿ ਗਏ ਹੈਗੇ।
ਜੀ।
ਇਸ ਟਾਈਮ ਤਾਂ ਮੇਰੇ ਬੱਚੇ ਨੇ ਬਸ ਗੁਜ਼ਾਰਾ ਵੀ ਉਹਨਾਂ
ਤੁਹਾਡੇ ਕਿੰਨੇ ਬੱਚੇ ਸੀਗੇ? ਬੇਟੀਆਂ ਵੀ ਆ ਤੁਹਾਡੀਆਂ?
ਹਾਂਜੀ, ਤਿੰਨ ਕੁੜੀਆਂ ਹੈਗੀਆਂ ਸੀ, ਇੱਕ ਮੁੰਡਾ ਸੀਗਾ।
ਜੀ।
ਤਿੰਨੋਂ ਆਪਣੇ ਆਪਣੇ ਘਰ ਦੀਆਂ ਹੈਗੀਆਂ, ਸਾਰੇ ਵਿਆਹੀਆਂ ਹੋਈਆਂ ਹੈਗੀਆਂ।
ਜੀ। ਹੂੰ ਤੇ ਤੁਹਾਡੀਆਂ ਜਿੱਦਾਂ ਬੇਟੀਆਂ ਨੇ ਤਿੰਨ, ਉਹਨਾਂ ਨੇ ਬੱਚਿਆਂ ਬਾਰੇ ਕਦੇ ਗੱਲ ਕੀਤੀ ਹੋਵੇ ਕਿ ਅਸੀਂ ਲੈ ਜਾਂਦੇ ਹਾਂ, ਕਿਉਂਕਿ ਉਹਨਾਂ ਨੂੰ ਪਤਾ ਸਾਡੀ ਮਾਂ ਕਿੱਦਾਂ ਰਹਿ ਰਹੀ ਆ?
ਉਹਨਾਂ ਦੇ ਖੁਦ ਆਪਣੇ ਬੱਚੇ ਹੈਗੇ, ਤੁਹਾਨੂੰ ਪਤਾ ਇੱਕ ਦੇ ਤਿੰਨ ਬੱਚੇ ਹੈ, ਇੱਕ ਦੇ ਦੋ ਹੈ, ਇੱਕ ਫਿਰ ਦੂਰ ਹੈਗੇ ਆ।
ਜੀ। ਜੀ।
ਆਪਣਾ ਉਹਨਾਂ ਦਾ ਸਰਕਲ ਬਹੁਤ ਮੁਸ਼ਕਿਲ ਚੱਲਦਾ ਕਿਸੇ, ਇਸ ਕਰਕੇ ਨਹੀਂ।
ਜੀ। ਜੀ। ਮਤਲਬ ਕਿ ਉਹਨਾਂ ਵੱਲੋਂ ਤੁਹਾਡੀ ਹੈਲਪ ਕੀਤੀ ਜਾਂਦੀ ਆ?
ਨਹੀਂ, ਬਸ ਉੱਦਾਂ ਆ ਜਾਂਦੇ ਆ, ਚੱਲ ਮਿਲ ਜਾਂਦੇ, ਹੈਲਪ ਕੋਈ ਨਹੀਂ ਮੈਨੂੰ ਮਿਲਦੀ।
ਜੀ। ਤੁਸੀਂ ਕਿੱਦਾਂ ਦੀ ਹੈਲਪ ਚਾਹੁੰਦੇ ਹੋ? ਜੇ ਕਰਨਾ ਚਾਹੁੰਦੇ ਤੁਸੀਂ ਦੱਸ ਸਕਦੇ ਹੋ ਸਾਡੇ ਚੈਨਲ ਥਰੂ ਲੋਕਾਂ ਨੂੰ।
ਮੈਂ ਇਹੀ ਕਹਿੰਦੇ ਕੋਈ ਮੇਰੇ ਬੱਚੇ ਨੂੰ ਰਾਸ਼ਨ ਪਾਣੀ ਦੇ, ਕੋਈ ਉਹਨਾਂ ਦੇ ਹੋਰ ਪੜ੍ਹਾਈ ਦਾ ਖਰਚਾ ਹੋ ਗਿਆ, ਕੋਈ ਕੱਪੜਾ ਲੀੜਾ ਬੱਚੇ ਨੂੰ ਮਿਲ ਜਾ, ਹੋਰ ਕੁਛ।
ਜੀ। ਸੋ ਦੀਪਕ ਜੀ ਦੇ ਬੱਚੇ ਨੇ ਨਾਲ, ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਬੇਟੀ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ। ਪਲਕ।
ਪਲਕ। ਪਲਕ, ਮੰਮਾ ਪਾਪਾ ਚਲੇ ਜਾਂਦੇ ਆ, ਉਸ ਤੋਂ ਬਾਅਦ ਲਾਈਫ ਕਿੱਦਾਂ ਦੀ ਹੋ ਗਈ?
ਸਾਡੀ ਲਾਈਫ ਜਿਵੇਂ ਅਸੀਂ ਬੜੀ ਮੁਸ਼ਕਿਲ ਵਿੱਚ ਆ ਗਏ ਸੀ, ਤਾਂ ਪਾਪਾ ਨੇ ਜਿਨ੍ਹਾਂ ਦੀ ਹੈਲਪ ਕੀਤੀ, ਉਹਨਾਂ ਨੇ ਵੀ ਸਾਡੀ ਹੈਲਪ ਕੀਤੀ ਅਤੇ ਇਹ ਵੀ ਥੋੜ੍ਹਾ ਦਿਨ ਕੰਮ 'ਤੇ ਲੱਗਿਆ ਸੀ, 2 ਦਿਨ ਗਿਆ, ਉਸ ਤੋਂ ਬਾਅਦ ਹਟ ਗਿਆ ਸੀ।
ਇਹ ਤੇ ਬਹੁਤ ਛੋਟੀ ਉਮਰ ਹੈ। ਬੱਚੇ, ਕੀ ਨਾਮ ਹੈ ਤੁਹਾਡਾ?
ਲਕਸ਼।
ਲਕਸ਼, ਕਿੰਨੇ ਏਜ ਹੈ ਤੁਹਾਡੀ?
12।
12 ਸਾਲ ਦੀ ਏਜ ਦੇ ਵਿੱਚ ਕੀ ਕੰਮ ਕਰ ਰਹੇ ਸੀ?
ਕਰਿਆਨੇ ਦਾ।
ਕਰਿਆਨੇ ਦੀ ਸ਼ੋਪ ਤੇ। ਕਿੱਦਾਂ ਸੋਚਿਆ ਕਿ ਕਰਿਆਨੇ ਦੀ ਸ਼ੋਪ ਤੇ ਕੰਮ ਕਰਨਾ ਹੈ?
ਦਾਦੀ ਨੇ ਲਵਾ ਦਿੱਤਾ ਥੋੜ੍ਹੇ ਦਿਨ ਤੇ।
ਤੇ ਅੱਛਾ, ਕੰਮ ਤੇ ਜਾ ਰਹੇ ਸੀ, ਕੰਮ ਕਰਦੇ ਸੀ ਉੱਥੇ?
ਹਾਂਜੀ।
ਫਿਰ ਉਹਨਾਂ ਹਟਾ ਸੀ ਨਾ, ਛੋਟੀ ਉਮਰ ਕਰਕੇ ਹਟਾ ਦਿੱਤਾ ਫਿਰ।
ਜੀ। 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 ਹਾਂਜੀ ਬੱਚੇ।
ਫਿਰ ਵੀ ਉਹਨਾਂ ਨੇ ਨਾ ਪੈਸੇ ਦੇ ਦਿੱਤੇ ਸੀ 2 ਦਿਨ ਦੇ ਵੀ, 200 ਜਾਂ 2000, 2000 ਦੇ ਦਿੱਤੇ ਸੀਗੇ।
2000 ਰੁਪਇਆ
ਹੂੰ ਯਾਦ ਆਉਂਦੀ ਹੈ ਮੰਮਾ ਪਾਪਾ ਦੀ ਗੱਲਾਂ ਕਈਆਂ ਹੁੰਦੀਆਂ, ਕਿਉਂਕਿ ਤੁਸੀਂ ਕਿੰਨੀ ਕੀ ਏਜ ਸੀ ਕਿ ਜਦੋਂ ਤੁਹਾਡੇ ਮੰਮਾ ਪਾਪਾ ਦੀ ਡੈਥ ਹੋਈ ਹੈ?
ਉਹਦਾ ਹੈਲਪ ਕੀਤੀ।
ਤੁਸੀਂ ਕਿੰਨੀ ਉਮਰ ਸੀ ਤੁਹਾਡੀ?
11।
11 ਸਾਲ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਤੁਹਾਡੇ ਮੰਮਾ ਦੀ ਡੈਥ ਹੋਈ ਹੈ ਨਾ, ਪਰ ਉਸ ਤੋਂ ਬਾਅਦ ਕਈ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਜਿਹੜੇ ਸਾਡੇ ਮਾਂ ਪਿਓ ਸਾਨੂੰ ਦੱਸਦੇ ਆ, ਸਾਨੂੰ ਫੀਲ ਹੁੰਦੀਆਂ ਕਿ ਅੱਜ ਜੇ ਸਾਡੇ ਵਿੱਚ ਹੁੰਦੇ, ਅਸੀਂ ਸਾਡੀ ਲਾਈਫ ਇੱਦਾਂ ਦੀ ਹੋਣੀ ਸੀਗੀ।
ਸਾਡੀ ਲਾਈਫ ਤੋਂ ਬਦਲ ਜਾਣੀ ਸੀ।
ਹੂੰ
ਅੱਜ ਦੇ ਦਿਨ ਵੀ ਯਾਦ ਆਈ ਸੀ, ਅਸੀਂ ਥੋੜ੍ਹਾ ਜਿਹਾ ਰੋਏ ਵੀ ਸੀਗੇ, ਸਕੂਲ ਵਿੱਚ ਵੀ ਰੋਏ ਸੀ, ਅਸੀਂ ਆਪਣੇ ਫਰੈਂਡਾਂ ਨਾਲ ਵੀ ਗੱਲਾਂ ਸ਼ੇਅਰ ਕੀਤੀਆਂ ਸੀ।
ਤੁਹਾਡਾ ਨਾਮ ਕੀ ਆ?
ਰੁਚਿਕਾ।
ਰੁਚਿਕਾ। ਕੀ ਏਜ ਹੈ ਬੇਟਾ ਤੁਹਾਡੀ?
ਉਮਰ ਦੱਸ ਕਿੰਨੀ?
7। 7।
7 ਸਾਲ ਦੇ ਹੋ। ਮੰਮਾ ਦੀ ਯਾਦ ਆਉਂਦੀ ਆ? ਪਾਪਾ ਦੀ ਆਉਂਦੀ ਆ? ਕੀ ਕਹਿੰਦੇ ਹੁੰਦੇ ਸੀ ਮੰਮਾ?
ਯਾਦ ਆ ਕੁਛ? ਬਹੁਤ ਛੋਟੀ ਸੀ। ਪਾਪਾ ਦਾ ਜ਼ਿਆਦਾ ਨਹੀਂ ਯਾਦ ਕੁਛ ਵੀ? ਠੀਕ ਹੈ। ਸੋ ਬੱਚੇ ਜਿਹੜੇ ਹੈਗੇ ਆ ਬਹੁਤ ਛੋਟੇ ਛੋਟੇ ਆ, ਛੋਟੀ ਉਮਰ ਦੇ ਵਿੱਚ ਇਹਨਾਂ ਨੂੰ ਜਿਹੜਾ ਕੰਮ ਵੀ ਕਰਨਾ ਪੈ ਗਿਆ ਵਾ। ਜਿਹੜੀਆਂ ਚੀਜ਼ਾਂ ਕਦੇ ਸੋਚੀਆਂ ਤੱਕ ਨਹੀਂ ਸੀ, ਉਹ ਬੱਚਿਆਂ ਨੇ ਚੀਜ਼ਾਂ ਕਰ ਲਈਆਂ ਵਾ। ਇਹਨਾਂ ਦੀ ਹੈਲਪ ਕਰਨ ਲਈ ਜ਼ਰੂਰ ਇਹਨਾਂ ਨੂੰ ਕੰਟੈਕਟ ਕਰੋ ਆ ਕੇ। ਇਹਨਾਂ ਦੀ ਕੋਈ ਵੀ ਹੈਲਪ ਤੁਸੀਂ ਕਰ ਸਕਦੇ ਹੋ ਤਾਂ ਇਹਨਾਂ ਦੀ ਹੈਲਪ ਜ਼ਰੂਰ ਕਰੋ। ਇੱਦਾਂ ਦੀਆਂ ਹੋਰ ਸਟੋਰੀਆਂ ਵੇਖਣ ਲਈ ਦੇਖਦੇ ਰਹੋ City Home News ਚੈਨਲ। ਮੈਂ ਮਨਦੀਪ ਕੌਰ, ਕੈਮਰਾ ਪਰਸਨ ਨਵਲ ਦੇ ਨਾਲ।